ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਬਈ ਹੈਗਾ ਜਿਹੜਾ ਰਊ ਚੌਰਾਹੇ ਤੋਂ ਆਪਣਾ ਇਹ ਹਾਈਵੇ ਲੰਘਦਾ ਸ਼ਹਿਰ ਨੂੰ ਤੇਜਾ ਜੀ ਨਗਰ ਵਾਲਾ, ਆ ਹੈਗਾ ਥੱਲੇ ਸਰਵਿਸ ਰੋਡ। ਇਹ ਜਦੋਂ ਰਊ ਚੌਰਾਹੇ ਤੋਂ ਆਉਨੇ ਆ, ਆ ਇੱਕੋ ਇੱਕ ਭਾਰਤ ਪੈਟਰੋਲੀਅਮ ਦਾ ਪੰਪ ਦਿਖੂਗਾ ਆਪਾਂ ਨੂੰ ਸੱਜੇ ਹੱਥ, ਠੀਕ ਹੈ ਜੀ। ਇਹ ਭਾਰਤ ਪੈਟਰੋਲੀਅਮ ਦੇ ਪੰਪ ਦੇ ਬਿਲਕੁਲ ਨਾਲ ਆ ਕੇ ਆਹ ਦਰਖਤ ਨੇ ਤੇ ਤਾਪਸੀ ਆਟੋ ਦਾ ਬੋਰਡ ਲੱਗਿਆ ਹੋਇਆ। ਇਹਦੇ ਸਾਹਮਣੇ ਹੈਗੀ ਆ ਜੀ ਟਰਾਂਸਪੋਰਟ ਬਾਈ ਭੁਪਿੰਦਰ ਸਿੰਘ ਧਾਲੀਵਾਲ। ਇਹ ਪਿਛਲੇ ਮੰਨ ਕੇ ਚੱਲੋ ਵੀ ਤੀਹ ਸਾਲ ਤੋਂ ਟਰਾਂਸਪੋਰਟ ਲਾਈਨ ਦੇ ਵਿੱਚ ਨੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੀਗੇ ਆਪਾਂ ਇੰਦੌਰ ਤੇ ਆਪਾਂ ਆਏ ਸੀ ਬਾਈ ਭੁਪਿੰਦਰ ਸਿੰਘ ਧਾਲੀਵਾਲ ਦੀ D T S Dhaliwal transport service ਦੇ ਵਿੱਚ। ਇਹਨਾਂ ਦਾ ਕੰਮ ਬਹੁਤ ਸਿਰੇ ਆ। ਸੋਚਿਆ ਕਿ ਤੁਹਾਡੇ ਨਾਲ ਵੀ ਜਾਣ ਪਛਾਣ ਕਰਾ ਦਿਆਂ, ਕਿਉਂਕਿ ਹਰੇਕ ਨਵੀਂ ਗੱਡੀ ਵਾਲੇ ਨੂੰ ਨਵੇਂ ਏਰੀਏ 'ਚ ਵਧੀਆ ਯਕੀਨ ਵਾਲੀ ਟਰਾਂਸਪੋਰਟ ਦੀ ਲੋੜ ਹੁੰਦੀ ਆ। ਇਹ ਆ ਬਾਈ ਭੁਪਿੰਦਰ ਸਿੰਘ, ਜਿਹੜੇ ਕਿ ਟਰਾਂਸਪੋਰਟ ਦੇ ਓਨਰ ਆ। ਇਹਨਾਂ ਨੇ ਜਾਣੀ ਕਿ ਪਿੱਛੇ ਤੀਹ ਸਾਲ ਤੋਂ ਇਹ ਟਰਾਂਸਪੋਰਟ ਦਾ ਕੰਮ ਕਰ ਰਹੇ ਨੇ। ਬੇਦਾਗ ਬੰਦੇ ਆ। ਜਾਓ, ਆਹ ਬਾਈ ਗੁਰਮੁਖ ਆ ਅਤੇ ਆਹ ਟੋਪੀ ਵਾਲਾ ਹੈਗਾ ਦੀਪਕ। ਦੀਪਕ ਹੈਗਾ ਜੀ ਇਹਨਾਂ ਦਾ ਦਫ਼ਤਰ ਦਾ ਮੈਨੇਜਰ। ਤੁਹਾਨੂੰ ਜ਼ਿਆਦਾਤਰ ਹੈਂਡਲ ਦੀਪਕ ਨੇ ਹੀ ਕਰਨਾ ਹੁੰਦਾ, ਕਿਉਂਕਿ ਬਾਈ ਭੁਪਿੰਦਰ ਸਿੰਘ ਹੋਣਾਂ ਦੇ ਹੋਰ ਬਾਹਰਲੇ ਕੰਮ ਬਹੁਤ ਹੁੰਦੇ ਆ। ਆਹ ਹੈਗਾ ਜੀ ਕਾਰਡ ਇਹਨਾਂ ਦਾ, ਐਡਰੈਸ। ਅਤੇ ਇਹਨਾਂ ਦਾ ਕੰਮ ਇਸ ਤਰ੍ਹਾਂ ਵੀ ਛੇ ਟਨ ਤੋਂ ਲੈ ਕੇ ਚਾਲੀ ਟਨ ਤੱਕ, ਉਹ ਅੱਗੇ ਤੁਸੀਂ ਆਪਣੀ ਗੱਡੀ ਦੇ ਹਿਸਾਬ ਨਾਲ ਦੇਖ ਲਓ, ਛੇ ਚੱਕਾ, ਦਸ ਚੱਕਾ, ਬਾਰਾਂ ਚੱਕਾ, ਚੌਦਾਂ ਚੱਕਾ, ਸੋਲਾਂ ਚੱਕਾ, ਸਾਰੀਆਂ ਗੱਡੀਆਂ ਇਹਨਾਂ ਕੋਲੇ ਸਾਰੇ ਤਰ੍ਹਾਂ ਦਾ ਲੋਡ ਹੁੰਦਾ। ਜਿਹੜੇ ਵੀਰ ਪੰਜਾਬ ਨੂੰ, ਹਰਿਆਣੇ ਨੂੰ, ਹਿਮਾਚਲ ਨੂੰ, ਜੰਮੂ ਨੂੰ, ਦਿੱਲੀ ਨੂੰ, ਯੂਪੀ ਨੂੰ ਲੋਡ ਲੈ ਕੇ ਮੁੜਨਾ, ਉਹ ਤੋਂ ਬਿਨਾਂ ਜਿਹੜੇ ਕਈ ਸੋਚਦੇ ਹੁੰਦੇ ਆ ਵੀ ਇੰਦੌਰ ਲਾਹ ਕੇ ਅੱਗੇ ਨੂੰ ਨਿਕਲ ਜਾਈਏ ਸਾਊਥ 'ਚ ਨੂੰ, ਜਿੱਦਾਂ ਤਾਮਿਲ ਨੂੰ ਨਿਕਲ ਜਾਈਏ, ਕਰਨਾਟਕਾ ਨੂੰ ਨਿਕਲ ਜਾਈਏ, ਆਲ ਓਵਰ ਇੰਡੀਆ ਦਾ ਇਹ ਮਾਲ ਭਰਾਉਂਦੇ ਆ। ਵਧੀਆ ਬੰਦੇ ਆ। ਇੱਕ ਵਾਰ ਇਹਨਾਂ ਕੋਲੇ ਜ਼ਰੂਰ ਸੇਵਾ ਦਾ ਮੌਕਾ ਦਿਓ, ਕਿਉਂਕਿ ਮੈਂ ਇਹਨਾਂ ਨਾਲ ਕਈ ਸਾਲਾਂ ਤੋਂ ਜੁੜਿਆ ਹੋਇਆ। ਕਦੇ ਪੈਸੇ ਦੀ ਦਿੱਕਤ ਨਹੀਂ ਆਈ, ਕਦੇ ਰੇਟ ਵੱਲੋਂ ਦਿੱਕਤ ਨਹੀਂ ਆਈ। ਵਾਪਸੀ ਪਹੁੰਚ ਤੁਸੀਂ ਆ ਕੇ ਕੋਰੀਅਰ ਕਰਕੇ ਨਾ WhatsApp ਕਰ ਦਿਓ, ਤੁਹਾਡੇ ਪੇਮੈਂਟ ਨਾਲ ਦੀ ਨਾਲ ਅਕਾਊਂਟ 'ਚ ਆ ਜਾਂਦੀ ਆ। ਮਤਲਬ ਕਈ ਵਾਰੀ ਤਾਂ ਐਂ ਹੁੰਦਾ ਵੀ ਵੇਟ ਕਰਨੀ ਪੈਂਦੀ ਆ ਕਈ ਟਰਾਂਸਪੋਰਟਾਂ ਦੀ, ਪਹੁੰਚਿਆਂ ਤੋਂ ਬਾਅਦ ਵੀ ਦਸ ਦਸ ਦਿਨ, ਮਹੀਨਾ ਮਹੀਨਾ ਲੰਘਾ ਦਿੰਦੇ ਆ। ਇਹਨਾਂ ਦਾ ਕੰਮ ਹੈਗਾ ਜੀ ਐਂ ਜਮਾਂ ਚੁਟਕੀ ਮਾਰ ਕੇ। ਬਾਕੀ ਆ ਤੁਹਾਡੇ ਨਾਲ ਕਰਾਉਂਦੇ ਗੱਲਬਾਤ।
ਬਾਕੀ ਮੈਂ ਤੁਹਾਡੀ ਕਰਾਉਣਾ ਗੱਲਬਾਤ ਬਾਈ ਨਾਲ।
ਲਓ ਜੀ ਮਿੱਤਰੋ ਪਿਆਰਿਓ, ਆਹ ਹੈਗਾ ਐਡਰੈਸ ਤੇ ਬਾਕੀ ਮੈਂ ਗੱਲ ਕਰਾਉਣਾ ਤੁਹਾਡੇ ਨਾਲ। ਜਿਹੜੇ ਆਪਣੇ ਗੱਡੀਆਂ ਪੱਕੀਆਂ ਚੱਲਦੀਆਂ ਨੇ ਇੰਦੌਰ ਲਾਈਨ ਤੇ, ਉਹ ਤਾਂ ਬਾਈ ਭੁਪਿੰਦਰ ਸਿੰਘ ਧਾਲੀਵਾਲ ਤੇ ਬਾਈ ਗੁਰਮੁਖ ਨੂੰ ਤਕਰੀਬਨ ਜਾਣਦੇ ਹੀ ਆ। ਤੇ ਬਾਕੀ ਜੇ ਕੋਈ ਨਵਾਂ ਬੰਦਾ ਆਉਂਦਾ, ਕਿਸੇ ਨੂੰ ਪ੍ਰੋਬਲਮ ਆਉਂਦੀ ਆ, ਤਾਂ ਉਹ ਆਪਾਂ ਬਾਈ ਨਾਲ ਗੱਲ ਕਰਾਉਂਦੇ ਆ। ਬਾਈ ਜੀ, ਕਿੰਨੇ ਟਾਈਮ ਤੋਂ ਆਪਣੀ ਟਰਾਂਸਪੋਰਟ ਇੱਥੇ, ਕਿਹੜੇ ਸੰਨ ਤੋਂ?
ਆਪਣੀ ਟਰਾਂਸਪੋਰਟ ਦਾ ਉਹਦਾ ਤੀਹ ਸਾਲ ਤੋਂ ਆ ਇਹ, ਪਰ ਜਿਹੜਾ ਬੁਕਿੰਗ ਦਾ ਕੰਮ ਇਹ ਪੰਦਰਾਂ ਸਾਲ ਹੋ ਗਏ।
ਜੀ। ਪੰਦਰਾਂ ਸਾਲ ਹੋ ਗਏ। ਤੇ ਗੱਡਾ ਗੱਡੀ ਦਾ ਕਿਹੜੀ ਕਿਹੜੀ ਦਾ ਲੋਡ ਮਤਲਬ ਸਪੈਸ਼ਲ ਹੁੰਦਾ, ਜਿਵੇਂ ਛੇ ਚੱਕੀ ਵਾਲਾ ਬੰਦਾ ਜਾਂ ਬਾਰਾਂ ਟਨ ਵਾਲਾ?
ਆਪਣਾ ਸੋਲਾਂ ਬਾਰਾਂ ਤੋਂ ਲੈ ਕੇ ਚਾਲੀ ਟਨ ਤੱਕ ਵਾਲੀ ਗੱਡੀ ਦਾ ਹੈਗਾ।
ਹਾਂਜੀ, ਠੀਕ ਹੈ। ਤੇ ਮਾਲ ਕਿਹੜੀ ਸਟੇਟ ਦਾ ਜ਼ਿਆਦਾ, ਜਿਵੇਂ ਪੰਜਾਬ ਹਰਿਆਣੇ ਵਾਲੀ ਗੱਡੀ ਜਾਂ?
ਪੰਜਾਬ, ਜੰਮੂ, ਸ੍ਰੀਨਗਰ, ਹਿਮਾਚਲ, ਮਹਾਰਾਸ਼ਟਰ, ਗੁਜਰਾਤ, ਆਹ ਬਾਕੀ ਆਲ ਓਵਰ ਇੰਡੀਆ ਕੰਮ ਕਰਦੇ ਆ, ਗੁਹਾਟੀ ਵੀ ਭਰਾਈ ਦੀ ਆ, ਕਲਕੱਤਾ ਵੀ, ਹੈਦਰਾਬਾਦ ਵੀ।
ਹਾਂ। ਤੇ ਲੈ ਵੀ ਇਹ ਮਿੱਤਰੋ ਉਹ ਬੰਦਿਆਂ ਲਈ ਆ, ਜਿਹੜੇ ਬੰਦੇ ਤਾਂ ਜਾਣਦੇ ਆ, ਉਹ ਤਾਂ ਤਕਰੀਬਨ ਹੁਣ ਅਸੀਂ ਤਾਂ ਪੱਕਾ ਹੀ ਖੜਨ ਵਾਲੇ ਆ, ਹਨਾ। ਤੇ ਬਾਕੀ ਅੰਦਰ ਨਿਗਾਹ ਮਾਰ ਲਓ, ਦੇਖ ਲਓ ਵੀ ਆਹ ਸਭ ਗੱਡੀਆਂ ਵਾਲੇ ਮਿੱਤਰ ਪਿਆਰੇ ਹੀ ਪਏ ਆ, ਬੈਠੇ ਆ। ਤੇ ਹੁਣ ਜਿਹੜਾ ਬੰਦਾ ਨਵਾਂ ਆਉਂਦਾ ਇਸ ਰੂਟ 'ਤੇ, ਪਹਿਲੀ ਪ੍ਰੋਬਲਮ ਹੁੰਦੀ ਆ ਆਪਾਂ ਨੂੰ ਕਿਸੇ ਸ਼ਹਿਰ ਦੇ ਵਿੱਚ ਜਾ ਕੇ ਜਦੋਂ ਨਵਾਂ ਜਾਂਦੇ ਆ, ਉੱਥੇ ਟਰਾਂਸਪੋਰਟ ਲੱਭਣ ਦੀ, ਦੁਬਾਰਾ ਵਾਪਸੀ ਦੀ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਆ। ਉਹ ਮੇਰੀ ਮਤਲਬ ਆਦਤ ਹੀ ਇਹ ਆ, ਰੋਡ ਦੇ ਉੱਤੇ ਚੱਲਦੇ ਆ, ਕੋਈ ਢਾਬਾ ਦਿਖਦਾ, ਵਧੀਆ ਲੋਕੇਸ਼ਨ ਦਿਖਦੀ ਆ, ਸੇਫ ਜਗ੍ਹਾ ਦਿਖਦੀ ਆ, ਉਹ ਤੁਹਾਡੀ ਜਾਣਕਾਰੀ ਲਈ ਮੈਂ ਤਕਰੀਬਨ ਪੋਸਟ ਕਰਦਾ ਹੀ ਹੁੰਦਾ। ਅਤੇ ਬਾਈ ਹੁਣੀ ਵਧੀਆ ਬੰਦੇ ਆ ਅਤੇ ਵਧੀਆ ਇੱਕ ਨੰਬਰ ਕੰਮ ਆ, ਕੋਈ ਪੈਸੇ ਦਾ ਕੋਈ ਐਂ ਕੋਈ ਪ੍ਰੋਬਲਮ ਨਹੀਂ, ਸਭ ਜ਼ਿੰਮੇਵਾਰੀ ਨਾਲ ਕੰਮ ਭਰਾਉਂਦੇ ਆ ਗੱਡੀ ਅਤੇ ਗਾਂਹ। ਬਾਈ ਜੀ, ਐਡਰੈਸ ਦੱਸਿਓ ਦੁਬਾਰਾ ਤੋਂ।
ਇਹ ਆਪਾਂ ਜੋ ਰਹੂ ਬੰਬੇ ਵਾਲੀ ਸਾਈਡ ਤੋਂ ਆਈ- ਆਈਏ, ਪਹਿਲਾਂ ਰਹੂ ਆਊਗਾ।
ਰਊ ਚੌਰਾਹਾ ਆ ਗਿਆ,
ਰਹੂ ਤੋਂ ਆਗਰਾ ਬੰਬੇ ਰੋਡ ਉਹਨੂੰ ਕਹਿੰਦੇ ਆ ਬਾਈਪਾਸ।
ਸੱਜੇ ਹੱਥ ਮੁੜਨਾ ਜਿਹੜਾ ਪਹਿਲਾ ਬਾਈਪਾਸ।
ਹਾਂਜੀ, ਉਹ ਤੋਂ ਪਹਿਲਾਂ ਡਰਾਈਵਰ ਸਾਈਡ ਜਿਹੜਾ ਪੰਪ ਆਉਂਦਾ, ਉਹ ਭਾਰਤ ਦਾ ਪੰਪ ਆ, ਲੱਕੀ ਬੱਗਾ ਪੰਪ ਦਾ ਨਾਮ।
ਹਾਂਜੀ, ਭਾਰਤ ਦਾ ਪੰਪ ਆ ਜੀ,
ਅੱਧਾ ਕਿਲੋਮੀਟਰ ਅੱਗੇ ਆਪਣੇ ਗੁਰਦੁਆਰਾ ਸਾਹਿਬ ਆ ਬਾਬਾ ਬੁੱਢਾ ਜੀ।
ਬਾਬਾ ਬੁੱਢਾ ਜੀ ਦਾ।
ਉਹ ਤੋਂ ਬੁਰਹਾਨਪੁਰ ਦੀ ਖਾਤਰ ਰੋਡ ਜਾਂਦਾ ਵਾ ਨਾਂਦੇੜ ਸਾਹਿਬ ਨੂੰ।
ਹਾਂਜੀ, ਜਾਣੀ ਉਹ ਤੋਂ ਪਹਿਲਾਂ ਪਹਿਲਾਂ, ਜਾਣੀ ਆਪਾਂ ਕਹੀਏ ਜੀ ਵੀ ਇੱਕੋ ਹੀ ਪੰਪ ਆਉਂਦਾ ਭਾਰਤ ਦਾ, ਉਹ ਪੰਪ ਦੇ ਬਿਲਕੁਲ ਨਾਲ ਹੈਗੀ ਆ ਧਾਲੀਵਾਲ ਟਰਾਂਸਪੋਰਟ, ਤੇ ਗੂਗਲ ਮੈਪ ਦੇ ਉੱਤੇ ਤੁਹਾਡੀ ਲੋਕੇਸ਼ਨ ਨਿਕਲਦੀ ਆ।
ਉਹ ਤੋਂ ਅੱਧਾ ਕਿਲੋਮੀਟਰ ਪਹਿਲਾਂ ਪੰਪ ਦੇ ਨਾਲ ਹੀ ਆ। ਹਾਂਜੀ ਹਾਂਜੀ, ਗੂਗਲ ਮੈਪ ਤੇ ਵੀ ਹੈਗੀ ਆ।
ਠੀਕ ਹੈ ਜੀ। ਤੇ ਹੋਰ ਕੋਈ ਗੱਲ ਖਾਸ ਕਹਿਣੀ ਚਾਹੁੰਦੇ ਹੋ?
ਬਾਕੀ ਅਸੀਂ ਤਾਂ ਇਹ ਕਹਿੰਦੇ ਵੀ ਸਾਡੇ ਕੋਲ ਵਧੀਆ ਗੱਡੀਆਂ ਆਉਣ ਕਿਰਪਾ ਕਰਕੇ, ਗਲਤ ਕੰਮ ਵਾਲੀ ਗੱਡੀ ਨਾ ਆਵੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਬਿਨਾਂ ਗਰੰਟੀ ਤੋਂ ਅਸੀਂ ਗੱਡੀ ਨਹੀਂ ਭਰਦੇ। ਪੰਜਾਬ 'ਚ ਵੀ ਕਿਸੇ ਜਾਣ ਪਛਾਣ ਜਿਹਨੂੰ ਅਸੀਂ ਜਾਣਦੇ ਹੋਏ ਜਾਂ ਗਰੰਟੀ ਯੂਨੀਅਨ ਦੀ ਵਗੈਰਾ, ਉਹੋ ਜਿਹੀ ਗੱਡੀਆਂ ਭਰਦੇ, ਦੂਜੀ ਆਮ ਗੱਡੀ ਨਹੀਂ ਭਰਦੇ ਅਸੀਂ।
ਹਾਂਜੀ,
ਸਾਡੇ ਰੇਟ 'ਚ ਕੋਈ ਫਰਕ ਆ ਜਾਵੇ ਤੁਸੀਂ ਸਾਨੂੰ ਕਹਿਣਦਾਰ ਹੋ।
ਸਮਝ ਗਿਆ ਜੀ। ਹਾਂਜੀ ਹਾਂਜੀ
ਜਿਹੜੀ ਚੀਜ਼ ਦੀ ਖਾਤਰ ਜ਼ਿੰਮੇਦਾਰ ਉਹਦੇ ਰੇਟ ਦੀ ਖਾਤਰ, ਭਾੜੇ ਦੀ ਖਾਤਰ, ਤੁਹਾਡਾ ਕਦੇ ਭਾੜਾ ਲੇਟ ਨਹੀਂ ਹੋਊਗਾ।
ਹਾਂਜੀ ਹਾਂਜੀ
ਬਾਕੀ ਜੇ ਸਾਡੇ ਕੋਲ ਗੱਡੀਆਂ ਪੱਕੀਆਂ ਚੱਲਦੀ, ਸਾਰਿਆਂ ਨੂੰ ਪਤਾ ਹੀ ਸਾਡੇ ਕੰਮ ਦਾ।
ਹਾਂਜੀ ਹਾਂਜੀ ਉਹ ਸਾਨੂੰ ਜੇ ਹੁਣ ਅਸੀਂ ਆਪਦੇ ਮੂੰਹੋਂ ਦੱਸਾਂਗੇ ਬਾਈ, ਉਹ ਹੋਰ ਚੀਜ਼ ਹੋ ਜਾਂਦੀ ਹੈ ਨਾ।
ਹਾਂਜੀ, ਹੁਣ ਤੁਸੀਂ ਵੀ ਸਾਡੇ ਕੋਲ ਚੱਲਦੇ ਹੀ ਹੋ, ਕਿੰਨਾ ਟਾਈਮ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਬਾਕੀ ਹੁਣ ਇਹ ਤੋਂ ਬਾਅਦ ਆਫਿਸ ਦੇ ਵਿੱਚ ਮੈਂ ਗੇੜਾ ਦੇ ਕੇ ਦਿਖਾ ਦਿੰਨਾ ਵੀਡੀਓ 'ਚ, ਪਤਾ ਲੱਗ ਜੂਗਾ ਵੀ ਕਿੰਨੇ ਗੱਡੀਆਂ ਵਾਲੇ ਬੈਠੇ ਨੇ ਹਨਾ, ਤੇ ਵੀ ਕਿਵੇਂ ਹੈਗਾ ਕੰਮ ਬਾਈ ਦਾ। ਤੇ ਬਾਕੀ ਬਾਈ ਦਾ ਕਾਰਡ ਮੈਂ ਨਾ ਵਿੱਚ ਹੁਣ ਵੀਡੀਓ ਦੇ ਪੋਸਟ ਕਰੂੰਗਾ। ਤੇ ਜਿਹੜੇ ਬਾਈ ਪਹਿਲੀ ਵਾਰੀ ਆਉਂਦੇ ਆ ਹਨਾ, ਹਰੇਕ ਸ਼ਹਿਰ 'ਚ ਆ ਕੇ ਪਹਿਲੀ ਦਿੱਕਤ ਆਪਾਂ ਨੂੰ ਟਰਾਂਸਪੋਰਟ ਲੱਭਣ ਦੀ ਆਉਂਦੀ ਆ। ਉਹ ਜਿੰਨਾ ਟਾਈਮ ਬਾਈ ਹੁਣੀ ਬੈਠੇ ਆ, ਬਾਈ ਹੁਣੀ ਕਹਿੰਦੇ ਕੋਈ ਪੰਜਾਬੀ ਆ ਜੇ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਪਰ ਬੰਦਾ ਬੇਦਾਗ ਹੋਵੇ, ਗੱਡੀ ਜ਼ਿੰਮੇਵਾਰੀ ਵਾਲੀ ਹੋਵੇ। ਕਿਉਂ ਬਾਈ ਜੀ, ਸਹੀ ਹੈ ਗੱਲ?
ਹਾਂਜੀ ਬਾਈ ਜੀ, ਇਹੀ ਚਾਹੀਦਾ ਸਾਨੂੰ। ਬਾਕੀ ਸਾਡੇ ਰੇਟ ਕਰਨੀ ਕਿਸੇ ਚੀਜ਼ ਨੂੰ ਕੋਈ ਦਿੱਕਤ ਨਹੀਂ ਆਊਗੀ।
ਠੀਕ ਹੈ, ਠੀਕ ਹੈ ਜੀ। ਫੇਰ ਤੋਂ ਦੁਬਾਰਾ ਤੁਹਾਨੂੰ ਅੰਦਰ ਜਾ ਕੇ ਜੀ ਕਾਰਡ ਦੀ ਵੀਡੀਓ ਪਾਉਣਾ।